ਇਹ ਨੇਤਾ ਲੋਕਾਂ ਨੂੰ ਆਪਣੇ ਪੱਲਿਓਂ ਪੈਸੇ ਖਰਚ ਕੇ, ਆਪਣਾ ਕੰਮ ਧੰਦਾ ਛੱਡ ਕੇ, ਅਸੀਂ ਆਪਣੀਆਂ ਗੱਡੀਆਂ ਲੈ ਕੇ ਅਸੀਂ ਤੁਰਦੇ ਆਂ, ਆਪਣੇ ਕਾਰੋਬਾਰ ਅਸੀਂ ਠੱਪ ਕਰਕੇ ਤੁਰਦੇ ਆਂ ਇਹਨਾਂ ਦੇ ਨਾਲ, ਤੇ ਇਹਨਾਂ ਨੂੰ ਅਸੀਂ ਨੇਤਾ ਬਣਾਉਨੇ ਆਂ। ਕੀ ਸੋਚ ਕੇ ਬਣਾਉਨੇ ਆਂ? ਵੀ ਇਹ ਸਾਡਾ ਖਿਆਲ ਰੱਖਣਗੇ। ਪਰ ਸ਼ਾਇਦ ਇੱਥੇ ਇਹਨਾਂ ਨੂੰ ਸ਼ੇਰ ਕਹਿਣਾ ਵੀ ਸਹੀ ਨਹੀਂ, ਕਿਉਂਕਿ ਸ਼ੇਰ ਵੀ ਆਪਦੇ ਕੁਨਬੇ ਦਾ ਖਿਆਲ ਰੱਖਦਾ ਹੈ। ਔਰ ਇਹ ਐਡੇ ਜ਼ਾਲਮ ਹੋ ਚੁੱਕੇ ਆ, ਜਦੋਂ ਅਸੀਂ ਇਹਨਾਂ ਨੂੰ ਚੁਣ ਕੇ ਖੜ੍ਹੇ ਕਰ ਦਿੰਦੇ ਆ ਤਾਂ ਇਹ ਭੌਂ ਕੇ ਸਾਡੇ ਵੱਲੀ ਮੂੰਹ ਕਰ ਲੈਂਦੇ ਆ ਕਿ ਆਓ ਹੁਣ ਮੈਂ ਤੁਹਾਨੂੰ ਖਾਊਂਗਾ। ਇਹ ਜੋ ਤਰਾਸਦੀ ਹੈ ਮਨੁੱਖ ਦੀ, ਅੱਜ ਵੀ ਮੈਂ ਇਹ ਕਹਿਣਾ ਚਾਹੂੰਗਾ ਕਿ ਇਹ ਜੰਗਲੀ ਦੇ ਜੰਗਲੀ ਹੀ ਹਨ ਤੇ ਅਸੀਂ ਮੂਰਖ ਦੇ ਮੂਰਖ ਹੀ ਹਾਂ। ਜਿੱਥੇ ਸਾਨੂੰ ਚਾਹੀਦਾ ਸੀ ਅਸੀਂ ਇਹਨਾਂ ਦੀ ਨਬਜ਼ ਪਛਾਣ ਕੇ ਇਹਨਾਂ ਦੀਆਂ ਨਾਸਾਂ ਭੰਨਦੇ, ਅਸੀਂ ਇੱਕ ਨੂੰ ਛੱਡ ਕੇ ਦੂਜੇ ਦੇ ਮਗਰ ਤੇ ਦੂਜੇ ਨੂੰ ਛੱਡ ਕੇ ਤੀਜੇ ਦੇ ਮਗਰ ਹੋ ਤੁਰਦੇ ਆਂ ਤੇ ਉਹਨਾਂ ਨੇ ਵਾਰੀ ਬੰਨ੍ਹੀ ਹੋਈ ਆ। ਸ਼ਹੀਦ ਭਗਤ ਸਿੰਘ ਨੂੰ ਇਸੇ ਕਰਕੇ ਫਾਂਸੀ ਤੇ ਚੜ੍ਹਨ ਦਿੱਤਾ ਗਿਆ ਸੀ ਕਿਉਂਕਿ ਉਹ ਬਰਾਬਰਤਾ ਦੀ ਗੱਲ ਕਰਦਾ ਸੀ। ਉਹਦੀ ਇੱਕ ਇੱਛਾ ਸੀ ਵੀ ਆਜ਼ਾਦੀ ਤੋਂ ਬਾਅਦ ਜੋ ਵੀ ਸੰਪਤੀ ਹੈ, ਮੁਲਕ ਦੀ ਸੰਪਤੀ ਹੈ, ਉਹਨੂੰ ਆਮ ਲੋਕਾਂ ਦੇ ਵਿੱਚ ਬਰਾਬਰ ਤਰਤੀਬ ਕਰ ਦਿੱਤਾ ਜਾਵੇ, ਵੰਡ ਦਿੱਤਾ ਜਾਵੇ। ਉਸ ਤੋਂ ਬਾਅਦ ਆਪੋ ਆਪਣੀ ਮਿਹਨਤ ਦੇ ਨਾਲ ਜੋ ਜਿੱਥੇ ਸਟੈਂਡ ਕਰ ਸਕੂਗਾ, ਉਹ ਕਰੂਗਾ। ਪਰ ਜਿਸ ਨੂੰ ਅਸੀਂ ਆਜ਼ਾਦੀ ਕਹਿੰਦੇ ਆਂ, ਜਿਹਨੂੰ ਮਨਾਉਣ ਵਾਸਤੇ ਇਹ ਜੋ ਲੋਟੂ ਲੋਕ ਹੈ, ਇਹ ਸਾਨੂੰ ਬੜਾ ਝਾਂਸਾ ਦਿੰਦੇ ਆ ਕਿ ਆਜ਼ਾਦੀ ਦਿਵਸ ਹੈ, ਕਦੇ ਗਣਤੰਤਰ ਦਿਵਸ ਹੈ। ਉਹ ਆਜ਼ਾਦੀ ਕੋਈ ਨਹੀਂ ਸੀ। ਪਹਿਲਾਂ ਸਾਡੇ ਤੇ ਰਾਜੇ ਰਾਜ ਕਰਦੇ ਸੀ, ਉਹ ਲੁੱਟ ਖਸੁੱਟ ਕਰਦੇ ਸੀ। ਉਹ ਰਾਜਿਆਂ ਨੂੰ ਅੰਗਰੇਜ਼ਾਂ ਨੇ ਛਿੱਤਰ ਥੱਲੇ ਕਰ ਲਿਆ ਤੇ ਅੰਗਰੇਜ਼ਾਂ ਨੇ ਰੱਜ ਕੇ ਸਾਡੀ ਲੁੱਟ ਖਸੁੱਟ ਕੀਤੀ। ਸਾਡੇ ਵਿੱਚੋਂ ਕੁਝ ਦਬੇ ਕੁਚਲੇ ਲੋਕ ਉੱਠੇ, ਉਹਨਾਂ ਨੇ ਉੱਠ ਕੇ ਜੋ ਬਗਾਵਤ ਕੀਤੀ, ਅੰਗਰੇਜ਼ ਦਾ ਸਿੰਘਾਸਣ ਡੋਲਿਆ। ਪਰ ਅੰਗਰੇਜ਼ ਬੜੀ ਕੁੱਤੇ ਦੀ ਪੂਛ ਸੀ, ਉਹ ਜਾਂਦਾ ਜਾਂਦਾ ਇਹਨਾਂ ਹੀ ਲੋਕਾਂ ਨੂੰ ਐਮਐਲਏ, ਐਮਪੀ ਬਣਾ ਕੇ ਰਾਜ ਫੇਰ ਇਹਨਾਂ ਦੇ ਹੱਥ 'ਚ ਦੇ ਗਿਆ ਤੇ ਸਾਡੇ ਹੱਥ ਉਹੀ ਹੀ ਜਿਹਨੂੰ ਅਸੀਂ ਕਹਿੰਦੇ ਠੂਠੇ ਨਾਲ ਕਨਾਲਾ ਵੱਜਦਾ ਰਹਿ ਗਿਆ। ਅਸੀਂ ਕਦੇ ਇਹ ਸਮਝ ਹੀ ਨਹੀਂ ਸਕੇ ਕਿ ਸਾਨੂੰ ਆਜ਼ਾਦੀ ਮਿਲੀ ਹੈ ਕਿ ਨਹੀਂ। ਅਸੀਂ ਗੁਲਾਮ ਸੀ ਤੇ ਗੁਲਾਮ ਹਾਂ।
ਅਸੀਂ ਦੂਜੀ ਗਲਤੀ ਹੈ ਸਾਡੀ ਜਿਹੜੀ ਸਭ ਤੋਂ ਵੱਡੀ ਹੈ ਕਿ ਅਸੀਂ ਸਿਰ ਦੇਣ ਵਾਸਤੇ ਬੜੀ ਛੇਤੀ ਇਕੱਠੇ ਹੋ ਜਾਂਦੇ ਹਾਂ। ਸਾਡੇ ਸਿਰ ਦੇਣ ਵਾਲਿਆਂ ਦੀ ਕਤਾਰ ਲੱਗ ਜਾਂਦੀ ਹੈ ਤੇ ਜਦੋਂ ਸਿਰ ਵਰਤਣ ਦੀ ਵਾਰੀ ਆਉਂਦੀ ਹੈ, ਉਦੋਂ ਅਸੀਂ ਇਹਨੂੰ ਮੂਧਾ ਮਾਰ ਦਿੰਦੇ ਹਾਂ ਤੇ ਫੇਰ ਸਾਡੀ ਲੜਾਈ ਇੱਕ ਦੂਜੇ ਨਾਲ ਰਹਿ ਜਾਂਦੀ ਹੈ।
ਸਿਰੇ ਤੱਕ ਲੈ ਜਾਓ।
ਇਹੋ ਹੀ ਜੋ ਨਿਹਾਇਤ ਅਮੀਰ ਲੋਕ, ਜਿਨ੍ਹਾਂ ਦੀਆਂ ਜਾਇਦਾਦਾਂ ਦਾ ਕੋਈ ਉਹਨਾਂ ਨੂੰ ਖੁਦ ਨੂੰ ਹਿਸਾਬ ਕਿਤਾਬ ਨਹੀਂ। ਸਾਡੇ ਫਰੀਦਕੋਟ ਵਾਲਾ ਰਾਜਾ ਕਹਿੰਦੇ 24-25 ਹਜ਼ਾਰ ਕਰੋੜ ਰੁਪਏ ਦੀ ਜਾਇਦਾਦ ਛੱਡ ਕੇ ਮਰ ਗਿਆ। ਉਹ ਜਾਇਦਾਦ ਉਹਨੇ ਆਪਦੇ ਲਾਰਡ ਮਾਊਂਟਬੈਟਨ ਦੇ ਨਾਲ ਜੋ ਉਹਦੇ ਸਬੰਧ ਸੀ, ਉਹਨਾਂ ਸਬੰਧਾਂ ਨੂੰ ਵਰਤ ਕੇ ਉਹਨੇ ਨਿੱਜੀ ਜਾਇਦਾਦ ਚ ਪਵਾ ਲਈ। ਅੱਜ ਉਹਨੂੰ ਸੰਭਾਲਣ ਵਾਲਾ ਵੀ ਕੋਈ ਨਹੀਂ, ਪਰ ਉਹ ਸਾਡੇ ਕਿਸੇ ਦੇ ਕੰਮ ਵੀ ਕੋਈ ਨਹੀਂ। ਇਹ ਅਸੀਂ ਕਦੇ ਸਮਝ ਹੀ ਨਹੀਂ ਸਕੇ ਵੀ ਇਹ ਸਰਕਾਰਾਂ ਕਰਦੀਆਂ ਕੀ ਹੈ। ਸਾਨੂੰ ਕਿਸਾਨ, ਮਜ਼ਦੂਰ ਜਾਂ ਫਿਰ ਕਹਿ ਲਓ ਉਦਯੋਗਪਤੀ ਜਾਂ ਜਿਹਨੂੰ ਅਸੀਂ ਕਹਿ ਦਿੰਦੇ ਆ ਆੜ੍ਹਤੀਆ ਜਾਂ ਜਿਹਨੂੰ ਅਸੀਂ ਬਿਜ਼ਨਸਮੈਨ ਕਹਿ ਦਿੰਦੇ ਆ, ਸਾਨੂੰ ਇਹਨਾਂ ਨੇ ਚਾਰੀਂ ਪੰਜੀ ਥਾਈਂ ਵੰਡਤਾ। ਮਜ਼ਦੂਰ ਨੂੰ ਥੋੜ੍ਹਾ ਜਿਹਾ 15 ਕਿਲੋ ਆਟਾ ਦੇ ਕੇ ਤੇ ਉਹਨੂੰ ਘਰੇ ਬਹਾਤਾ ਵੀ ਇਹ ਸਾਡੇ ਤਖਤ ਨੂੰ ਹੱਥ ਨਾ ਪਾਊਗਾ, ਇਹਦੇ ਘਰੇ ਇਹਨੂੰ ਰੋਟੀ ਦੇ ਦਿਓ। ਇਹਦੇ ਤੇ ਮੈਂ ਇੱਕ ਛੋਟਾ ਜਿਹਾ ਤੁਹਾਡੇ ਨਾਲ ਸਾਂਝਾ ਕਰੂੰਗਾ ਘਟਨਾਕ੍ਰਮ। ਕੈਨੇਡਾ ਦੇ ਵਿੱਚ ਕੋਈ ਆਪਣੇ ਦੋਸਤਾਂ ਨੇ ਲੰਗਰ ਲਾਇਆ ਤੇ ਉੱਥੇ ਉਹਨਾਂ ਨੂੰ ਉਹ ਲੰਗਰ ਤੋਂ ਇਹ ਪਤਾ ਲੱਗਿਆ ਵੀ ਉਹਨੂੰ ਲੈਣ ਵਾਲੇ ਜਿਹੜੇ ਉੱਥੋਂ ਦੇ ਆਦਿਵਾਸੀ ਆਏ ਸੀ, ਉਹ ਕਿਸੇ ਵੇਲੇ ਆਪਣੀਆਂ ਮੁਫਤ ਦੀਆਂ ਸਹੂਲਤਾਂ ਦਾ ਸ਼ਿਕਾਰ ਹੋ ਕੇ ਤੇ ਆਲਸੀ ਹੋ ਗਏ। ਕਿਸਾਨ ਨੂੰ ਬਿਜਲੀ ਦੇ ਬਿੱਲ ਛੱਡ ਤੇ, ਉਹਨੂੰ ਇੱਕ ਲੋਲੀਪੌਪ ਦੇਤਾ। ਆੜ੍ਹਤੀਏ ਨੂੰ ਕਹਿੰਦੇ ਵੀ ਜੇ ਤੂੰ ਬੈਂਕਰਪਟ ਹੋ ਗਿਆ ਤਾਂ ਤੂੰ ਦਿਵਾਲੀਆ ਘੋਸ਼ਿਤ ਕਰ ਦੀਂ, ਤੇਰੇ ਪੈਸੇ ਛੁੱਟ ਜਾਣਗੇ। ਉਹਨੂੰ ਵੀ ਇੱਕ ਮਿੱਠੀ ਗੋਲੀ ਦੇਤੀ ਤੇ ਸਾਰਿਆਂ ਨੂੰ ਇੱਕ ਦੂਜੇ ਨੂੰ ਇਹ ਲੱਗਣ ਲਾਤਾ ਵੀ ਹਾਂ ਹਾਂ, ਇਹਨੂੰ ਆਹ ਫ੍ਰੀ ਕਿਉਂ ਹੈ ਤੇ ਇਹਨੂੰ ਉਹ ਫ੍ਰੀ ਕਿਉਂ ਹੈ। ਅਸੀਂ ਓਨਾ ਚਿਰ ਕਾਮਯਾਬ ਨਹੀਂ ਹੋਵਾਂਗੇ ਜਿੰਨਾ ਚਿਰ ਅਸੀਂ ਯਕਮੁਸ਼ਤ ਨਹੀਂ ਹੁੰਦੇ। ਅਸੀਂ ਭਾਵੇਂ ਕਿਸਾਨ ਹੈ, ਭਾਵੇਂ ਮਜ਼ਦੂਰ ਹੈ ਤੇ ਭਾਵੇਂ ਛੋਟਾ ਜਿਹੜਾ ਹੈਗਾ ਦੁਕਾਨਦਾਰ ਜਾਂ ਇੰਡਸਟਰੀਅਲਿਸਟ ਹੈ, ਅਸੀਂ ਇੱਕੋ ਹੀ ਕੈਟਾਗਰੀ ਦੇ ਵਿੱਚ ਹਾਂ। ਵੱਡੇ ਲੋਕ ਆ ਜਿਹੜੇ, ਉਹਨਾਂ ਨੇ ਸਾਡੀ ਲੁੱਟ ਖਸੁੱਟ ਪੱਕੀ ਕੀਤੀ ਹੋਈ ਹੈ। ਸਾਨੂੰ ਜੋ ਭਾਈ ਸਾਹਿਬ ਨੇ ਜਿਸ ਤਰ੍ਹਾਂ ਦੀ ਲਹਿਰ ਖੜ੍ਹੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹੋ ਜਿਹੀਆਂ ਲਹਿਰਾਂ ਦਾ ਸਾਥ ਦੇ ਕੇ ਆਪਣੇ ਆਪ ਨੂੰ ਪਛਾਣਨਾ ਪਵੇਗਾ। ਰਾਜਨੀਤਿਕ ਜਿਹੜੀ ਵਿੱਦਿਆ ਹੈ, ਗੁਰੂ ਸਾਹਿਬ ਦਾ ਹੁਕਮ ਸੀਗਾ ਰਾਜਨੀਤੀ ਤੇ ਧਰਮ ਨੀਤੀ ਸਭ ਕੁਝ ਪੜ੍ਹਨਾ। ਸਾਨੂੰ ਰਾਜਨੀਤੀ ਦੀ ਡੂੰਘੀ ਸੋਝੀ ਲੈ ਕੇ ਇਸ ਚੀਜ਼ ਚੋਂ ਬਾਹਰ ਆਉਣਾ ਪਊਗਾ ਵੀ ਕਿਸਾਨ ਜਾਂ ਮਜ਼ਦੂਰ ਜਾਂ ਬਿਜ਼ਨਸਮੈਨ ਇਹ ਅਲੱਗ-ਅਲੱਗ ਹੈ, ਅਸੀਂ ਸਾਰੇ ਉਹਨਾਂ ਦੇ ਛਿੱਤਰ ਥੱਲੇ ਆ। ਕਹਿੰਦੇ ਦੁਨੀਆ ਤੇ 400 450 ਫੈਮਿਲੀ ਰਾਜ ਕਰਦੀ ਹੈ ਤੇ ਉਹੀ ਇਹਨੂੰ ਚਲਾਉਂਦੀ ਹੈ। ਸਾਨੂੰ ਇਹਦੇ ਚੋਂ ਬਾਹਰ ਆਉਣਾ ਪਊਗਾ। ਗੁਰੂ ਗੋਬਿੰਦ ਸਿੰਘ ਜੀ ਸਾਨੂੰ ਇੱਕ ਬਹੁਤ ਅੱਛਾ ਵਰਦਾਨ ਦੇ ਕੇ ਗਏ ਸੀ। ਉਹਨਾਂ ਨੇ ਕਿਹਾ ਸੀ, "ਐਨ ਗਰੀਬ ਸਿੱਖਨ ਕੋ ਦਊ ਪਾਤਸ਼ਾਹੀ, ਤਉ ਇਹ ਜਾਣਾ ਮੇਰੀ ਗੁਰਿਆਈ।" ਬਾਦਸ਼ਾਹੀ ਸਾਨੂੰ ਆਵਾਜ਼ਾਂ ਮਾਰਦੀ ਹੈ, ਸਿਰਫ ਸਾਨੂੰ ਗੁਰੂ ਦੇ ਲੜ ਲੱਗ ਕੇ ਉਸ ਮਿਸ਼ਨ ਦੇ ਵੱਲ ਤੁਰਨ ਦੀ ਜ਼ਰੂਰਤ ਹੈ। ਸਾਰਿਆਂ ਤੋਂ ਇਹ ਉਮੀਦ ਹੈ ਵੀ ਆਪਾਂ ਉਹ ਆਸ਼ਾ ਰੱਖ ਕੇ ਭਾਈ ਸਾਹਿਬ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲੀਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਸ ਮੁਕਾਮ ਨੂੰ ਹਾਸਲ ਕਰੀਏ ਜਿਹੜਾ ਇੱਕ ਬਰਾਬਰਤਾ ਵਾਲਾ ਸਮਾਜ ਹੋਵੇ, ਜਿੱਥੇ ਸਾਨੂੰ ਇਹਨਾਂ ਸਰਕਾਰਾਂ ਤੋਂ ਭੀਖ ਦੇ ਤੌਰ ਤੇ ਮੰਗਾਂ ਨਾ ਮੰਗਣੀਆਂ ਪੈਣ, ਸਾਡੇ ਕੋਲ ਇਹ ਸਾਰਾ ਕੁਝ ਆਪਣੇ ਆਪ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਗੁਰਬਾਜ ਸਿੰਘ ਜੀ ਸਰਪੰਚ ਕਾਲੇਕੇ ਤੋਂ ਵੱਡੀ ਸੰਗਤ ਲੈ ਕੇ ਆਏ ਆ, ਸਾਬਕਾ ਸਰਪੰਚ ਨੇ ਔਰ ਅਸੂਲ ਮੰਚ ਦੇ ਸਾਡੇ ਜਿਹੜੀ ਕਿ ਦਿਵਿਆਂਗ ਲੋਕਾਂ ਦੀ ਜਥੇਬੰਦੀ ਹੈ, ਉਹਦੀ ਅਗਵਾਈ ਵੀ ਕਰਦੇ ਆ ਗੁਰੂ ਹਰਸਹਾਏ ਹਲਕੇ 'ਚ। ਇਸੇ ਤਰ੍ਹਾਂ ਵੀਰ ਸੁਖਰਾਜ ਸਿੰਘ ਚੱਕ ਜਾਨੀਸਰ ਤੋਂ, ਇਸੇ ਤਰ੍ਹਾਂ ਤਰਸੇਮ ਸਿੰਘ ਗਰੇਵਾਲ ਅਬੋਹਰ ਦੇ ਪਿੰਡ ਸੱਪਾਂਵਾਲੀ ਤੋਂ, ਬਹੁਤ ਸਾਰੀਆਂ ਸੰਗਤਾਂ।